ਦੇਖੋ, chikes ਨੂੰ ਲੈ ਕੇ ਨਾ ਬਹੁਤ ਜ਼ਿਆਦਾ ਫਰਾਡ ਹੋ ਰਿਹਾ ਆ। ਮਤਲਬ ਕਿ ਜਦੋਂ ਆਪਾਂ ਕਿਸੇ ਤੋਂ chikes ਖਰੀਦਦੇ ਆ, ਉਹ ਕਿਵੇਂ ਆਪਣੇ ਨਾਲ ਫਰਾਡ ਕਰਦੇ ਨੇ, ਕਿਵੇਂ ਆਪਾਂ ਇਸ ਫਰਾਡ ਤੋਂ ਬਚਣਾ ਆ। ਸੋ ਅੱਜ ਦੀ ਵੀਡੀਓ ਖਾਸ ਕਰਕੇ ਆਪਾਂ ਇਸ ਟੌਪਿਕ ਤੇ ਬਣਾਈ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਐਂਡ ਤੇ ਜਾ ਕੇ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਦੇਖੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਪਿੰਡਾਂ ਦੇ ਵਿੱਚ ਟੋਕਰਿਆਂ ਦੇ ਵਿੱਚ ਫੇਰੇ ਵਾਲੇ chikes ਲੈ ਕੇ ਆਉਂਦੇ ਆ, ਉਹ ਆਪਣੇ ਨਾਲ ਕਿਵੇਂ ਫਰਾਡ ਕਰਦੇ ਨੇ। ਦੇਖੋ, ਜਿਹੜੇ ਪਿੰਡਾਂ ਦੇ ਵਿੱਚ chikes ਲੈ ਕੇ ਆਉਂਦੇ ਨੇ, ਆਮ ਕਰਕੇ ਉਹਨਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਨੇ ਮੁਰਗੇ ਹੀ ਨਿਕਲਦੇ ਨੇ। ਕਿਵੇਂ? ਕਿਉਂਕਿ ਹੁਣ ਜਿਹੜੀ ਇਹਨਾਂ ਦੀ ਟੈਸਟਿੰਗ ਆ ਜਿਹੜੀ ਉਹ ਸ਼ੁਰੂ ਹੋ ਗਈ ਆ। ਵੈਸੇ ਤਾਂ ਜੇਕਰ ਆਪਾਂ ਇਹਨਾਂ ਦੀ ਟੈਸਟਿੰਗ ਕਰਦੇ ਹਾਂ, ਉਸ ਦੇ ਨਾਲ ਟੈਸਟਿੰਗ ਮਤਲਬ ਕਿ ਇਹ ਪਤਾ ਕਰਦੇ ਹਾਂ ਵੀ ਛੋਟੇ chikes ਦੇ ਵਿੱਚ ਕਿਹੜਾ ਮੁਰਗਾ ਆ ਤੇ ਕਿਹੜੀ ਮੁਰਗੀ ਆ, ਕਿਹੜਾ ਫੀਮੇਲ ਆ, ਕਿਹੜਾ ਮੇਲ ਆ, ਉਸ ਦੇ ਨਾਲ ਜਿਹੜੇ chikes ਨੇ ਜ਼ਿਆਦਾ ਮਰਦੇ ਨੇ। ਪਰ ਕੁਛ ਲੋਕ ਇਹੋ ਜਿਹੇ ਨੇ, ਕੁਛ ਹੈਚਰੀਆਂ ਵਾਲੇ ਇਹੋ ਜਿਹੇ ਹੈਗੇ ਨੇ ਜਿਹੜੇ ਆਪਣੇ ਲਾਲਚ ਦੇ ਲਈ ਟੈਸਟਿੰਗ ਕਰਦੇ ਨੇ ਤੇ ਜਿਸ ਦੇ ਕਰਕੇ ਉਹ ਜਿਹੜੇ ਮੁਰਗੇ ਹੁੰਦੇ ਨੇ ਉਹ ਫੇਰੇ ਵਾਲਿਆਂ ਦੇ ਕੋਲ ਦੇ ਕੇ ਭੇਜ ਦਿੰਦੇ ਨੇ ਕਿ ਇਹ ਜੀ ਸੇਲ ਕਰਿਓ, ਤੇ ਉਹ ਜਿਹੜੇ chikes ਹੁੰਦੇ ਨੇ ਉਹ ਆਪਾਂ ਨੂੰ ਮਿਲ ਵੀ ਸਸਤੇ ਜਾਂਦੇ ਨੇ। ਉਹ ਜ਼ਿਆਦਾਤਰ chikes ਆਪਾਂ ਨੂੰ ਸਸਤੇ ਮਿਲ ਜਾਂਦੇ ਨੇ ਤੇ ਉਹ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਮੁਰਗੇ ਹੀ ਨਿਕਲਦੇ ਨੇ। ਦੇਖੋ, ਇਹ ਗੱਲ ਕੋਈ ਆਪਾਂ ਐਵੇਂ ਨਹੀਂ ਕਰ ਰਹੇ, ਚਾਰ ਪੰਜ ਸਾਲ ਦਾ ਆਪਣੇ ਕੋਲੇ ਤਜਰਬਾ ਆ ਤੇ ਆਪਣੇ ਕੋਲੇ ਹੁਣ ਵੀ ਫੋਨ ਵਗੈਰਾ ਆਉਂਦੇ ਰਹਿੰਦੇ ਨੇ ਤੇ ਜਿਹੜੇ ਮੈਂਬਰ ਆਪਣੇ ਨਾਲ ਆਪਣੇ ਇੰਸਟਾਗ੍ਰਾਮ ਤੇ ਜੁੜੇ ਹੋਏ ਨੇ, ਫੇਸਬੁੱਕ ਤੇ ਜੁੜੇ ਹੋਏ ਨੇ, ਹੁਣ ਵੀ ਮੇਰੇ ਨਾਲ ਇੱਕ ਪਰਸੋਂ ਚੌਥ ਕਿਸੇ ਮੇਰੇ ਵੀਰ ਦੀ ਗੱਲ ਹੋਈ ਆ ਤੇ ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਆਪਾਂ ਤੁਹਾਡੇ ਵੱਲ ਦੇਖ ਕੇ ਕੰਮ ਸ਼ੁਰੂ ਕੀਤਾ ਸੀ, ਪਰ ਆਪਾਂ ਇੱਕ ਗਲਤੀ ਕਰ ਲਈ ਵੀ ਆਪਾਂ ਫੇਰੇ ਵਾਲੇ ਤੋਂ chikes ਖਰੀਦ ਲਏ ਤੇ ਨਾ ਤਾਂ ਉਹ ਬਰੀਡ ਸਹੀ ਨਿਕਲੀ ਆ ਤੇ ਦੂਜੀ ਗੱਲ ਆ ਜੀ ਉਹਨਾਂ ਦੇ ਵਿੱਚ ਮੁਰਗੇ ਜ਼ਿਆਦਾ ਨਿਕਲੇ ਨੇ। ਤੇ ਇੱਕ ਪਿੱਛੇ ਜੇ ਹੋਰ ਵੀ ਕਿਸੇ ਮੇਰੇ ਵੀਰ ਨਾਲ ਗੱਲ ਹੋਈ ਸੀ, ਉਹਨੇ ਦੱਸਿਆ ਕਿ ਜੀ ਫੇਰੇ ਵਾਲੇ ਤੋਂ chikes ਖਰੀਦੇ, ਉਹ ਸਾਰੇ ਦੇ ਸਾਰੇ ਮੁਰਗੇ ਨਿਕਲੇ। ਸੋ ਹੁਣ ਤੁਸੀਂ ਇਸ ਫਰਾਡ ਤੋਂ ਕਿਵੇਂ ਬਚਣਾ? ਦੇਖੋ, ਸਾਫ਼ ਜਿਹੀ ਗੱਲ ਆ ਕਿ ਭਾਈ ਫੇਰੇ ਵਾਲਿਆਂ ਤੋਂ chikes ਆ ਜਿਹੜੇ ਨਾ ਖਰੀਦੋ। ਵੈਸੇ ਇਸ ਟੌਪਿਕ ਤੇ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਵੀ ਵੀਡੀਓ ਬਣਾਈ ਹੋਈ ਆ, ਜਦੋਂ ਮੈਂ ਇਹ ਚੈਨਲ ਸ਼ੁਰੂ ਕੀਤਾ ਸੀ ਉਦੋਂ ਵੀ ਮੈਂ ਦੱਸਿਆ ਸੀ ਕਿ ਤੁਸੀਂ chikes ਆ ਜਿਹੜੇ ਕਿੱਥੋਂ ਖਰੀਦਣੇ ਆ। ਤੁਸੀਂ ਫੇਰੇ ਵਾਲਿਆਂ ਤੋਂ chikes ਆ ਜਿਹੜੇ ਨਾ ਖਰੀਦੋ। ਦੂਜੀ ਗੱਲ ਆ, ਤੁਸੀਂ ਔਨਲਾਈਨ chikes ਆ ਜਿਹੜਾ ਉਹ ਵੀ ਨਾ ਖਰੀਦੋ। ਤੁਸੀਂ chikes ਆ ਜਿਹੜੇ ਖਰੀਦੋ ਆਪਣੇ ਆਸ-ਪਾਸ ਕਿਤੇ ਕਿਸੇ ਵੱਡੇ ਫਾਰਮ ਵਾਲੇ ਤੋਂ।
ਜਿਹਨੂੰ ਤੁਸੀਂ ਕੱਲ੍ਹ ਨੂੰ ਉਲਾਂਭਾ ਦੇਣ ਵਾਲੇ ਬਣੋ ਕਿ ਜੀ ਤੁਹਾਡੀ ਜਿਹੜੀ ਬਰੀਡ ਆ ਉਹ ਵੀ ਸਹੀ ਨਹੀਂ ਨਿਕਲੀ ਤੇ ਸਾਰੇ ਮੁਰਗੇ ਨਿਕਲੇ ਨੇ। ਹੁਣ ਫੇਰੇ ਵਾਲੇ ਨੂੰ ਤੁਸੀਂ ਕਿੱਥੋਂ ਫੜ ਲਓਗੇ? ਫੇਰੇ ਵਾਲਾ ਤਾਂ ਆਇਆ, chikes ਤੁਹਾਨੂੰ ਵੇਚ ਕੇ ਆ ਜਿਹੜਾ ਚਲਾ ਗਿਆ, ਤੇ ਉਹ ਤੁਹਾਨੂੰ ਫਿਰ ਥੋੜ੍ਹੇ ਵੱਡੇ ਹੋਇਆਂ ਤੇ ਪਤਾ ਲੱਗਦਾ ਹੈ ਕਿ ਜੀ ਇਹ ਤਾਂ ਮੁਰਗੇ ਨੇ ਸਾਰੇ। ਸੋ ਇਹੋ ਜਿਹੇ ਫਰਾਡ ਤੋਂ ਜੇਕਰ ਤੁਸੀਂ ਬਚਣਾ, ਸਿੱਧੀ ਸਾਫ਼ ਗੱਲ ਆ ਵੀ ਭਾਈ ਫੇਰੇ ਵਾਲੇ ਤੋਂ ਤੁਸੀਂ ਜਿਹੜੇ chikes ਆ ਬਿਲਕੁਲ ਨਾ ਖਰੀਦੋ। ਤੇ ਦੂਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਵੀ ਜਿਹੜੇ ਵੱਡੇ ਫਾਰਮਾਂ ਵਾਲੇ ਨੇ ਉਹ ਕਿਵੇਂ ਆਪਣੇ ਨਾਲ ਦੇਖੋ ਫਰਾਡ ਕਰਦੇ ਨੇ। ਉਹ ਵੀ ਕਰਦੇ ਨੇ, ਕੁਛ ਹੈਗੇ ਨੇ ਲਾਲਚ ਬਸ ਜੋ ਐਵੇਂ ਕਰਦੇ ਨੇ, ਕੁਛ ਤਾਂ ਦੇਖੋ ਇਹੋ ਜਿਹੇ ਨੇ ਜਿਹੜੇ ਟੈਸਟਿੰਗ ਕਰਕੇ ਆਪਾਂ ਨੂੰ chikes ਦਿੰਦੇ ਨੇ, ਉਹਦੇ ਵਿੱਚ ਸਾਰੇ ਦੇ ਸਾਰੇ ਮੁਰਗੇ ਹੀ ਨਿਕਲਦੇ ਨੇ। ਦੂਜੇ ਤਰ੍ਹਾਂ ਉਹ ਇੱਦਾਂ ਕਰਦੇ ਨੇ ਕਿ ਜਦੋਂ ਆਪਾਂ ਉਹਨਾਂ ਦੇ ਫਾਰਮ ਤੋਂ chikes ਲੈਣ ਜਾਂਦੇ ਹਾਂ, ਉਹ ਆਪਾਂ ਨੂੰ ਫਾਰਮ ਦੇ ਲਾਗੇ ਨਹੀਂ ਲੱਗਣ ਦਿੰਦੇ, ਇਹ ਕਹਿ ਕੇ ਕਿ ਵੀ ਜੀ ਸਾਡੇ chikes ਨੂੰ ਇਨਫੈਕਸ਼ਨ ਹੋ ਜਾਊਗੀ, ਠੀਕ ਆ। ਇਹ ਕਹਿ ਕੇ ਉਹ ਅੰਦਰੋਂ ਛਾਂਟੀ ਕਰਕੇ chikes ਲੈ ਕੇ ਆਉਂਦੇ ਨੇ। ਕਈ ਵਾਰੀ ਕੀ ਕਰਦੇ ਨੇ, ਕਮਜ਼ੋਰ chikes ਲੈ ਕੇ ਆਉਂਦੇ ਨੇ, ਕਮਜ਼ੋਰ chikes ਆਪਾਂ ਨੂੰ ਉਹ ਸੇਲ ਕਰਦੇ ਨੇ, ਇਹ ਕਹਿ ਕੇ ਜੀ ਇਹ ਦੱਸ ਦਿੰਦੇ ਨੇ ਇੰਨੇ ਰੁਪਏ ਦਾ ਆ। ਤੇ ਦੂਜੇ ਜਿਹੜੇ ਵੱਡੇ chikes ਹੁੰਦੇ ਨੇ, ਹੈਲਦੀ ਹੁੰਦੇ ਨੇ, ਉਹ ਉਮਰ ਜ਼ਿਆਦਾ ਦੱਸ ਕੇ ਕਿ ਇਹ ਵੀਹ ਦਿਨ ਦੇ chikes ਨੇ ਜੀ, ਇਹਨਾਂ ਦੀ ਜਿਹੜੀ ਹੈਲਥ ਆ, ਗਰੋਥ ਆ, ਉਹ ਵਧੀਆ ਆ, ਇਹ ਇੰਨੇ ਰੁਪਏ ਦੇ ਨੇ। ਵੱਧ ਪੈਸਿਆਂ ਦੇ ਲਈ ਉਹ ਛਾਂਟੀ ਕਰਕੇ chikes ਦਿੰਦੇ ਨੇ। ਹੁਣ ਇਸ ਫਰਾਡ ਤੋਂ ਤੁਸੀਂ ਕਿਵੇਂ ਬਚਣਾ ਹੈ? ਇਹਦੇ ਲਈ ਤੁਸੀਂ ਕੀ ਕਰਨਾ ਆ ਕਿ ਤੁਸੀਂ ਵੱਡੇ ਫਾਰਮ ਵਾਲੇ ਨੂੰ ਜਿੱਥੋਂ ਵੀ ਤੁਸੀਂ chikes ਲੈਣੇ ਆ, ਤੁਸੀਂ ਕਹੋ ਕਿ ਭਾਈ ਅਸੀਂ ਦੂਰ ਖੜਾਂਗੇ, ਤੁਹਾਡੇ chikes ਤੱਕ ਇਨਫੈਕਸ਼ਨ ਨਹੀਂ ਆਉਂਦੀ, ਪਰ ਸਾਨੂੰ ਜਿਹੜੇ chikes ਨੇ ਉਹ ਛਾਂਟੀ ਕਰਕੇ ਨਾ ਦਿਓ, ਜਿਹੜੇ ਤੁਹਾਡੇ ਕੋਲ ਸਾਰੇ chikes ਨੇ ਮਿਕਸ chikes ਦਿਓ ਸਾਨੂੰ, ਨਾ ਕਿ ਇੱਦਾਂ ਕਰੋ ਕਿ ਤੁਸੀਂ ਛਾਂਟੀ ਕਰਕੇ chikes ਦਿਓ। ਜ਼ਿਆਦਾਤਰ ਮਾਮਲਿਆਂ ਦੇ ਵਿੱਚ ਇਹ ਹੋ ਰਿਹਾ ਹੈ ਕਿਉਂਕਿ ਦੇਖੋ ਆਪਣਾ ਤਾਂ ਇਹ ਕੰਮ ਆ, ਆਪਣੇ ਕੋਲ ਇਹੋ ਜਿਹੇ ਹੋਰ ਮੈਂਬਰ ਵੀ ਜੁੜੇ ਹੋਏ ਨੇ ਇੰਸਟਾਗ੍ਰਾਮ ਦੇ ਥਰੂ, ਫੇਸਬੁੱਕ ਦੇ ਥਰੂ, ਜਿਨ੍ਹਾਂ ਦੇ ਨਾਲ ਇਹ ਫਰਾਡ ਹੋ ਰਿਹਾ। ਜੇਕਰ ਮੇਰੇ ਨਾਲ ਇਹ ਫਰਾਡ ਨਹੀਂ ਹੋ ਰਿਹਾ, ਪਰ ਜੋ ਮੇਰੇ ਨਾਲ ਜੁੜੇ ਹੋਏ ਮੈਂਬਰ ਨੇ ਉਹਨਾਂ ਦਾ ਨੁਕਸਾਨ ਹੋ ਰਿਹਾ। ਉਹ ਦੱਸਦੇ ਨੇ ਕਿ ਬਈ ਇੱਦਾਂ ਸਾਡੇ ਨਾਲ ਫਰਾਡ ਹੋ ਰਿਹਾ। ਸੋ ਆਪਾਂ ਸੋਚਿਆ ਵੀ ਕਿਉਂ ਨਾ ਇਹ ਗੱਲ ਆ ਜਿਹੜੀ ਸਾਰੇ ਮੈਂਬਰ ਦੇ ਨਾਲ, ਜੋ ਮੇ ਮੈਨੂੰ ਮੈਂਬਰ ਦੱਸ ਰਹੇ ਨੇ, ਉਹ ਸਾਰੇ ਮੈਂਬਰਾਂ ਨੂੰ ਪਤਾ ਹੋਵੇ, ਜਿਨ੍ਹਾਂ ਨੇ ਇਹ ਕੰਮ ਹੁਣ ਸ਼ੁਰੂ ਕਰਨਾ ਆ ਜਾਂ chikes ਖਰੀਦ ਰਹੇ ਨੇ, ਉਹ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣ, ਠੀਕ ਆ। ਦੇਖੋ ਜੇਕਰ ਤੁਸੀਂ ਇਹ ਕੰਮ ਸ਼ੁਰੂ ਕਰਨਾ ਆ, ਬਰੀਡ ਦੀ ਵਧੀਆ ਚੋਣ ਕਰੋ। ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਦੱਸਦੇ ਆਏ ਆ ਕਿ ਭਾਈ ਆਰ ਆਈ ਆਰ ਬਰੀਡ ਤੇ ਬਲੈਕ ਆਸਟ੍ਰੋਲੋ ਬਰੀਡ ਆ ਜਿਹੜੀ, ਇਸ ਦੀ ਚੋਣ ਕਰੋ ਜੇਕਰ ਤੁਸੀਂ ਆਂਡੇ ਸੇਲ ਕਰਨ ਵਾਸਤੇ ਕੰਮ ਕਰਨਾ ਆ। ਤੇ ਮੈਂ ਪਹਿਲਾਂ ਵੀ ਵੀਡੀਓਜ਼ ਬਣਾਈਆਂ ਇਸ ਟੌਪਿਕ ਤੇ ਵੀ ਭਾਈ ਫੇਰੇ ਵਾਲੇ ਤੋਂ chikes ਨਾ ਖਰੀਦਿਓ, ਔਨਲਾਈਨ chikes ਨਾ ਖਰੀਦਿਓ, ਤੁਸੀਂ chikes ਖਰੀਦਿਓ ਕੋਈ ਵੱਡੇ ਫਾਰਮ ਵਾਲੇ ਤੋਂ, ਜੋ ਕਿ ਯਕੀਨ ਵਾਲਾ ਬੰਦਾ ਹੋਵੇ, ਤੁਹਾਡੇ ਆਸ-ਪਾਸ ਹੋਵੇ। ਕੱਲ੍ਹ ਨੂੰ ਜੇਕਰ ਤੁਹਾਡੇ chikes 'ਚ ਕੋਈ ਪ੍ਰੋਬਲਮ ਆਉਂਦੀ ਆ ਜਾਂ ਬਰੀਡ ਸਹੀ ਨਹੀਂ ਨਿਕਲਦੀ, ਦੇਖੋ ਬਿਮਾਰੀ ਦਾ ਨਾ ਆਉਣਾ ਆਉਣਾ ਉਹ ਤਾਂ ਵੱਖਰੀ ਗੱਲ ਆ, ਕਈ ਵਾਰੀ ਆਪਣੇ ਫਾਰਮ 'ਤੇ ਆ ਕੇ ਚਲੋ chikes ਤੰਦਰੁਸਤ ਨਹੀਂ ਰਹਿੰਦੇ ਹੈਗੇ, ਕੋਈ ਬਿਮਾਰੀ ਆ ਜਾਂਦੀ, ਉਹ ਉਹਦੇ ਵਿੱਚ ਵੱਡੇ ਫਾਰਮ ਵਾਲੇ ਕੁਛ ਨਹੀਂ ਕਰ ਸਕਦੇ। ਪਰ ਪ੍ਰੋਬਲਮ ਦਾ ਮਤਲਬ ਇਹ ਆ ਕਿ ਜੇਕਰ ਆਪਾਂ ਨੂੰ ਬਰੀਡ ਸਹੀ ਨਹੀਂ ਮਿਲਦੀ ਹੈਗੀ ਜਾਂ ਫਿਰ ਆਪਣੇ ਜਿਹੜੇ chikes ਨੇ ਉਹ ਸਾਰੇ ਦੇ ਸਾਰੇ ਮੁਰਗੇ ਨਿਕਲਦੇ ਨੇ, ਉਸ ਵੇਲੇ ਆਪਾਂ ਵੱਡੇ ਫਾਰਮ ਵਾਲੇ ਜਿੱਥੋਂ ਆਪਾਂ chikes ਲਏ ਨੇ ਉਸ ਦਾ ਇੱਕ ਥਾਂ ਟਿਕਾਣਾ ਆ, ਆਪਾਂ ਉਹਨੂੰ ਜਾ ਕੇ ਉਲਾਂਭਾ ਦੇ ਸਕਦੇ ਹਾਂ, ਪਰ ਫੇਰੇ ਵਾਲੇ ਨੂੰ ਆਪਾਂ ਕੋਈ ਉਲਾਂਭਾ ਨਹੀਂ ਦੇ ਸਕਦੇ। ਅਗਲਾ ਆਇਆ, chikes ਵੇਚ ਕੇ ਚਲਾ ਗਿਆ, ਆਪਣਾ ਨੁਕਸਾਨ ਆ ਜਿਹੜਾ ਹੋ ਗਿਆ, ਆਪਣਾ ਉਹ ਫਾਇਦਾ ਕਰਕੇ ਚਲਾ ਗਿਆ। ਸੋ ਵੈਸੇ ਕਈ ਤਾਂ ਆਪਣੇ ਜਿਹੜੇ ਹੁਣ ਇਹ ਕੰਮ ਕਰਦੇ ਨੇ ਫਰੋਡ ਵਾਲਾ, ਉਹਨਾਂ ਨੂੰ ਸ਼ਾਇਦ ਆਪਣੀਆਂ ਗੱਲਾਂ ਜਿਹੜੀਆਂ ਕੌੜੀਆਂ ਲੱਗਣ, ਸਾਰੇ ਨਹੀਂ ਕਰਦੇ, ਪਰ ਕੁਛ ਲੋਕ ਹੈਗੇ ਨੇ ਜੋ ਇਹੋ ਜਿਹਾ ਕੰਮ ਕਰਦੇ ਨੇ। ਸੋ ਤੁਸੀਂ ਇਹੋ ਜਿਹੇ ਲੋਕਾਂ ਤੋਂ ਬਚੋ। ਤੁਸੀਂ ਉਹਨਾਂ ਨੂੰ ਕਹਿ ਦਿਓ ਸਿੱਧੇ, ਭਾਈ ਅਸੀਂ chikes ਲੈਣੇ ਹੀ ਨਹੀਂ ਤੁਹਾਡੇ ਕੋਲੋਂ। ਇੱਕ ਵਾਰ ਕਰ ਲੈਣਗੇ ਫਰੋਡ, ਦੋ ਵਾਰ ਕਰ ਲੈਣਗੇ, ਜਦੋਂ ਉਹਨਾਂ ਦਾ ਕੰਮ ਬੰਦ ਦਿਸੂਗਾ ਨਾ, ਉਹਨਾਂ ਕੋਲ ਕਿਸੇ ਕਸਟਮਰ ਨੇ ਜਾਣਾ ਨਹੀਂ, ਫਿਰ ਉਹ ਆਪਣੇ ਆਪ ਹੀ ਸਹੀ ਚੀਜ਼ ਦੇਣਗੇ। ਬਾਕੀ ਥੋੜ੍ਹੀ ਜਿਹੀ ਸਿਹਤ ਡਾਊਨ ਚੱਲ ਰਹੀ ਆ। ਤੁਹਾਨੂੰ ਜੇਕਰ ਜਾਣਕਾਰੀ ਵਧੀਆ ਲੱਗੀ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਧੰਨਵਾਦ।